ਵੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਐਮਸੀ ਦਾ ਇਲੈਕਸ਼ਨ ਲੜ ਰਹੇ ਆ?
ਹਾਂਜੀ, ਹਾਂਜੀ।
ਆਪਣਾ ਨਾਂ ਦੱਸੋ ਪਹਿਲਾਂ।
ਹਾਂਜੀ, ਮੇਰਾ ਨਾਮ ਧੀਰਜ ਪਾਲ ਹੈ। ਹਾਂਜੀ,
ਕਿਹੜੀ ਪਾਰਟੀ ਵੱਲੋਂ ਲੜ ਰਹੇ ਆ?
ਹਾਂਜੀ, ਮੈਂ ਆਮ ਆਦਮੀ ਪਾਰਟੀ ਵੱਲੋਂ ਖੜੀ ਹਾਂ।
ਇਹ ਕਿੰਨਾ ਨੰਬਰ ਵਾਰਡ ਵਾ?
ਵਾਰਡ ਨੰਬਰ 5।
ਚੋਣ ਨਿਸ਼ਾਨ?
ਚੋਣ ਨਿਸ਼ਾਨ ਝਾੜੂ।
ਉਹ ਅੱਜ ਤੁਸੀਂ ਡੋਰ ਟੂ ਡੋਰ ਕਰ ਰਹੇ ਆ?
ਹਾਂਜੀ, ਹਾਂਜੀ, ਮੈਂ ਡੋਰ ਟੂ ਡੋਰ ਕਰ ਰਹੀ ਹਾਂ ਤੇ ਮੈਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਮੇਰੇ ਨਗਰ ਨਿਵਾਸੀ ਸਾਰੇ ਮੇਰੇ ਨਾਲ ਹੀ ਹਨ, ਪੈਰ ਨਾਲ ਪੈਰ ਔਰ ਮੋਢੇ ਨਾਲ ਮੋਢਾ ਲਾ ਕੇ ਤੁਰ ਰਹੇ ਨੇ।
ਠੀਕ ਹੈ ਜੀ।
ਹਾਂਜੀ।
ਤੁਸੀਂ ਐਮਸੀ ਬਣ ਕੇ ਕੀ ਕਰਨਾ ਚਾਹੁੰਦੇ ਆ?
ਹਾਂਜੀ, ਮੈਂ ਐਮਸੀ ਬਣ ਕੇ ਸਭ ਤੋਂ ਵੱਡੀ ਗੱਲ ਤਾਂ ਇਹੀ ਕਰਨਾ ਚਾਹੁੰਦੀ ਕਿ ਜਿਹੜੇ ਆਮ ਲੋਕਾਂ ਦੀ ਗੱਲ ਨਹੀਂ ਸੁਣ ਰਹੇ, ਤਾਂ ਮੈਂ ਉਹਨਾਂ ਨਾਲ ਪੂਰਾ ਸਹਿਯੋਗ ਕਰਾਂਗੀ ਔਰ ਮੈਂ ਨਗਰ ਪੰਚਾਇਤ ਦੇ ਵਿੱਚ ਮੈਂ ਆਪਣੀ ਪੂਰੀ ਜ਼ੋਰਦਾਰ ਆਵਾਜ਼ ਦੇ ਨਾਲ ਪੂਰੀ ਵਾਹ ਲਗਾ ਦੇਵਾਂਗੀ ਉਹਨਾਂ ਦੀਆਂ ਜੋ ਵੀ ਸਮੱਸਿਆਵਾਂ ਹਨ। ਵੈਸੇ ਤਾਂ ਪਾਣੀ ਦਾ ਨਿਕਾਸ, ਨਾਲੀਆਂ ਔਰ ਸੀਵਰੇਜ, ਲਾਈਟਸ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਇਹ ਦੇਖ ਲਓ ਕਿ ਬੀਬੀਆਂ ਫਿਰ ਜਦੋਂ ਮਾੜਾ ਮੋਟਾ ਗੱਲਬਾਤ ਨੱਠੀਆਂ ਆਉਂਦੀਆਂ, ਫਿਰ ਤੁਸੀਂ ਅੱਕ ਤਾਂ ਨਾ ਜਾਓਗੇ ਕਿ ਮੇਰੇ ਕੋਲ ਮੈਨੂੰ ਰੋਟੀ ਨਹੀਂ ਖਾਣ ਦਿੰਦੀਆਂ?
ਨਹੀਂ, ਨਹੀਂ, ਬਿਲਕੁਲ ਨਹੀਂ। ਔਰ ਬੀਬੀਆਂ ਤਾਂ ਸਾਰੀਆਂ ਬਿਲਕੁਲ ਹੀ ਭੈਣਾਂ ਨਾਲ ਨੇ। ਉਹਨਾਂ ਨੂੰ ਤਾਂ ਇਸ ਚੀਜ਼ ਦੀ ਬਹੁਤ ਖੁਸ਼ੀ ਹੈ।
ਨਹੀਂ, ਬੀਬੀਆਂ ਤਾਂ ਵੋਟ ਪਾ ਦੇਣੀ ਜਦ ਤੁਸੀਂ ਐਮਸੀ ਬਣ ਗਏ।
ਨਹੀਂ, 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 ਬਿਲਕੁਲ, ਉਹਨਾਂ ਨੂੰ ਇਹੀ ਹੈ ਕਿ ਇੱਕ ਲੇਡੀ ਖੜੀ ਹੈ ਤਾਂ ਲੇਡੀ ਮਤਲਬ ਸਾਰੀਆਂ ਜੋ ਵੀ ਲੇਡੀਜ਼ ਹਾਂਜੀ, ਉਹਨਾਂ ਦੀ ਗੱਲ ਮੈਂ ਆਰਾਮ ਨਾਲ ਸੁਣਾਂਗੀ।
ਫਿਰ ਤਾਂ ਨਾ ਅੱਕ ਜਾਇਓ ਕਿਤੇ। ਸਮੱਸਿਆਵਾਂ ਦਾ ਪਤਾ ਹੁੰਦਾ। Thank you.
ਹਾਂਜੀ, ਧੰਨਵਾਦ ਜੀ।
ਇਹ ਬੀਬੀ ਡੋਰ ਟੂ ਡੋਰ ਕਰ ਰਿਹਾ ਜੀ। ਇਹ ਇਹਨਾਂ ਦੇ ਆ ਸਮਰਥਕ ਆ ਜਿਹੜੇ ਆ ਖੜੇ।
ਤੁਸੀਂ ਬੋਲੋਗੇ? ਨਹੀਂ, ਕੋਈ ਗੱਲ ਨਹੀਂ। ਚੱਲ ਵਿੱਕੀ ਨੂੰ ਬੁਲਾ ਦਿੰਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਬਲਵੀਰ ਸਿੰਘ ਬਿੱਲਾ ਖੜੌਦੀ।
ਹਾਂਜੀ।
ਤੇ ਅਸੀਂ 5 ਨੰਬਰ ਵਾਰਡ ਤੋਂ ਆਪਣੇ, ਸਾਡੀ ਗੁੱਡੀਆ ਆ ਤੇ ਅਸੀਂ ਉਹਦੀ ਹੈਲਪ ਵਾਸਤੇ ਤੇ ਅਸੀਂ ਉਹਨਾਂ ਦੇ ਨਾਲ ਐਨ ਪੂਰੀ ਵਾਰਡ ਨੰਬਰ 5 ਦੇ ਵਿੱਚ ਅਸੀਂ ਪੂਰੀ ਕੰਪੇਨਿੰਗ ਕਰ ਰਹੇ ਹਾਂ ਤੇ ਡੋਰ ਟੂ ਡੋਰ ਤੇ ਅਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਲੜ ਰਹੇ ਹਾਂ ਆਮ ਆਦਮੀ ਪਾਰਟੀ ਵੱਲੋਂ। ਤੇ ਸਾਨੂੰ ਪੂਰੇ ਸ਼ਹਿਰ ਦੇ ਵਿੱਚ, ਪੂਰੇ ਵਾਰਡ ਦੇ ਵਿੱਚ ਜਾਣੀ ਕਿ ਭਰਵਾਂ ਹੁੰਗਾਰਾ ਮਿਲਿਆ ਤੇ ਅਸੀਂ 13 ਦੀਆਂ 13 ਜਿਹੜੀਆਂ ਸੀਟਾਂ ਤਕਰੀਬਨ ਝਾੜੂ ਦੇ ਜਿਹੜੇ ਆ ਐਮਸੀ ਪੂਰੇ ਦੇ ਪੂਰੇ ਬਣੂਗੇ ਤੇ 5 ਨੰਬਰ ਵਾਰਡ ਵੀ ਪੂਰੇ ਜ਼ੋਰ ਦੇ ਨਾਲ ਅਸੀਂ ਜਿੱਤਾਂਗੇ ਤੇ ਪੂਰੇ ਐਨ
ਜੋਸ਼ੋ ਖਰੋਸ਼ ਦੇ ਨਾਲ ਲੜ ਰਹੇ ਆ ਇਲੈਕਸ਼ਨ।
ਹਾਂਜੀ।
ਜੋਸ਼ੋ ਖਰੋਸ਼ ਦੇ ਨਾਲ ਲੜ ਰਹੇ ਆ।
ਪੂਰੇ।
ਹਾਂਜੀ।
ਹਾਂਜੀ।
Thank you. ਇਹ ਦੇਖੋ ਜਿਹੜੇ ਸਮਰਥਕ ਬੀਬੀ ਦੇ ਸਵੇਰ ਦੇ ਚੱਲੇ ਵਾ। ਇਹ ਬੀਬੀ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇਦਾਂ ਡੋਰ ਟੂ ਡੋਰ ਕਰਦੇ ਨੂੰ?
ਹਾਂਜੀ, ਜਦੋਂ ਤੋਂ ਆਪਾਂ ਮਤਲਬ ਸਾਰਿਆਂ ਨੇ ਡਿਸਾਈਡ ਕਰ ਲਿਆ।
ਹਾਂਜੀ।
ਹਾਂਜੀ, 10 ਦਿਨ।
ਠੀਕ ਹੈ, thank you. ਇਹ ਬੀਬੀਆਂ ਸਾਰੀਆਂ ਨੇ ਸਮਰਥਕ ਵਾ। ਜਿੰਨਾ ਜਥਾ ਇਹਨਾਂ ਨਾਲ ਤੁਰਿਆ, ਇਹ ਤੋਂ ਲੱਗਦਾ ਕਿ ਇਹਨਾਂ ਦੀ ਜਿਹੜੀ ਪੋਜੀਸ਼ਨ ਆ, ਉਹ ਸਟਰੋਂਗ ਲੱਗ ਰਹੀ ਆ। ਤੇ ਹੁਣ ਇਹ ਨਜ਼ਦੀਕ ਕਾਲਜ ਦੇ ਕੋਲ ਆ ਜਥਾ ਮੈਨੂੰ ਮਿਲਿਆ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਲਾਈਵ ਕਰਾਉਣ ਲਈ ਸੰਪਰਕ ਕਰੋ 98557 19816 98557 19816। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਤ ਗਿਆ ਬਈ, ਜਿੱਤ ਗਿਆ। ਜਿੱਤ ਗਿਆ ਬਈ, ਜਿੱਤ ਗਿਆ। ਬਾਕੀ ਸਾਰੇ ਥੱਲੇ ਥੱਲੇ। ਰੋੜੀ ਸਾਹਿਬ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਰੋੜੀ ਸਾਹਿਬ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਰੋੜੀ ਸਾਹਿਬ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।